ਹਾਂਜੀ ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ ਜੀ। ਇਹ ਆ ਜੀ ਆਪਣੀ ਪੀ ਆਰ ਇੱਕ ਸੌ ਛੱਬੀ। ਇਹਦੇ ਵਿੱਚ ਸ਼ੀਥ ਬਲਾਈਟ ਦੀ ਸਮੱਸਿਆ ਬਹੁਤ ਜ਼ਿਆਦਾ ਆ ਗਈ ਸੀ ਤੇ ਆਪਾਂ ਨੇ ਛੇ ਕੁ ਦਿਨ ਪਹਿਲਾਂ ਇਹਦੇ ਵਿੱਚ ਸ਼੍ਰੀ ਰਾਮ ਦੀ ਅਜੋਟੋ ਜੋ ਫੰਗੀਸਾਈਡ ਆ ਉਹ ਕਰੀ ਸੀ ਤੇ ਇਹਦੇ ਵਿੱਚ ਦੋ ਸਾਲਟ ਨੇ, ਅਜੋਕਸੀਸਟ੍ਰੋਬਿਨ ਤੇ ਟੈਬੂਕੋਨਜ਼ੋਲ, ਦੋ ਸਾਲਟਾਂ ਦਾ ਮਿਸ਼ਰਣ ਢਾਈ ਸੌ ਐਮ ਐਲ ਕਿੱਲੇ ਦੀ ਕਰੀ ਸੀ ਆਪਾਂ ਨੇ। ਤੇ ਜੀਰੀ ਦਾ ਫਟਾਰਾ ਵੀ ਰੁਕ ਗਿਆ ਸੀ ਸ਼ੀਥ ਬਲਾਈਟ ਦੇ ਕਾਰਨ ਤੇ ਜੀਰੀ ਦਾ ਰੰਗ ਵੀ ਪੀਲਾ ਹੋ ਗਿਆ ਸੀ। ਹੁਣ ਤੁਸੀਂ ਦੇਖ ਸਕਦੇ ਹੋ ਜੀਰੀ ਦਾ ਰੰਗ ਵੀ ਕਾਲਾ ਹੋ ਗਿਆ ਤੇ ਫਟਾਰਾ ਵੀ ਚੱਲ ਪਿਆ। ਮੈਂ ਵੀਡੀਓ ਦੇ ਐਂਡ ਵਿੱਚ ਸ਼ੀਥ ਬਲਾਈਟ ਦੀਆਂ ਜਿਹੜੇ ਫੋਟੋਆਂ ਸੀ ਸਪਰੇਅ ਕਰਨ ਤੋਂ ਪਹਿਲਾਂ ਉਹ ਮੈਂ ਲਾਉਂਗਾ, ਤੁਸੀਂ ਦੇਖਿਓ ਜ਼ਰੂਰ। ਤੇ ਚੈਨਲ ਤੇ ਇਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਲਾਈਕ ਕਰਿਓ। ਧੰਨਵਾਦ ਜੀ।